ਹਰ ਜੀਉ ਨਿਮਾਣਿਆ ਤੂੰ ਮਾਨ, ਚੀਜਿਆਂ ਚੀਜ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕੋ ਕੁਰਬਾਨ। ਜੈਸਾ ਬਾਲਕ ਭਾਏ ਸਪਾਏ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਪਾਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਦੀ ਬਾਣੀ, ਪਵਿੱਤਰ ਬਾਣੀ, ਰੱਬੀ ਬਾਣੀ ਆਪ ਜੀ ਸਰਵਣ ਕਰਦੇ ਆ ਰਹੇ ਹੋ। ਆਓ ਧੰਨ ਗੁਰੂ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਵਾਜਾਂ ਵਾਲੇ ਪ੍ਰੀਤਮ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ, ਲੜੀਵਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਲੜੀਵਾਰ ਕਥਾ ਦੇ ਵਿੱਚ ਸਾਰੀ ਜੀਵਨ ਸਤਿਗੁਰਾਂ ਦਾ ਆਪ ਜੀ ਸਰਵਣ ਕੀਤਾ। ਆਓ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੀਏ। ਸਭ ਤੋਂ ਪਹਿਲਾਂ ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਲਵਾਓ। ਫਤਿਹ ਦੀ ਸਾਂਝ ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਸਰਵਣ ਕੀਤਾ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਚਾਲੀ ਸਿੰਘਾਂ ਨੂੰ ਬਖਸ਼ਿਆ, ਭਾਈ ਮਹਾ ਸਿੰਘ ਹੋਣਿਆਂ ਨੂੰ, ਤੇ ਸਤਿਗੁਰੂ ਜੀ ਨੇ ਮੁਕਤੀ ਦਿੱਤੀ, ਤੇ ਤਾਂ ਕਰਕੇ ਇਹ ਅਸਥਾਨ ਦਾ ਨਾਮ ਮੁਕਤਸਰ ਪਿਆ। ਮੁਕਤਸਰ ਸਾਹਿਬ ਦਾ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਸੀ। ਸੋ ਮਾਝੇ ਦੀ ਸੰਗਤ ਨਾਲ ਇੱਕ ਬੀਬੀ ਵੀ ਸੀ, ਇੱਕ ਬੀਬੀ ਵੀ ਸੀ। ਚਾਲੀ ਸਿੰਘ ਤੇ ਉਹ ਸੀ ਜਿਹੜੇ ਸ਼ਹੀਦ ਹੋ ਗਏ। ਇੱਕ ਬੀਬੀ ਵੀ ਆਈ ਸੀ ਨਾਲ, ਜਿਹਦਾ ਨਾਂ ਸੀ ਮਾਈ ਭਾਗੋ। ਮਾਈ ਭਾਗੋ ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਤੋਂ ਪੁੱਤਰਾਂ ਦਾ ਵਰ ਲੈਣ ਵਾਸਤੇ ਆਈ ਸੀ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ, ਸਤਿਗੁਰੂ ਪਾਤਸ਼ਾਹ ਜੀ ਤੋਂ ਦਰਸ਼ਨ ਕਰਨਾ ਤੇ ਦਰਸ਼ਨ ਕਰਕੇ ਪੁੱਤਾਂ ਦੀ ਦਾਤ ਲੈਣੀ, ਇਹ ਉਹਦੇ ਮਨ ਵਿੱਚ ਆਸਾ ਸੀ ਵੀ ਸਤਿਗੁਰਾਂ ਤੋਂ ਪੁੱਤਰ ਦੀ ਦਾਤ ਲੈਣੀ ਹੈ। ਪਰ ਜਦੋਂ ਸਮਾਂ ਵੇਖਿਆ ਵੀ ਜੰਗਾਂ ਯੁੱਧਾਂ ਦਾ, ਤਾਂ ਉਹ ਸਿੰਘਾਂ ਨੂੰ ਲਾਹਣਤਾਂ ਪਾਈਆਂ ਜਿਹੜੇ ਬਦਾਵਾ ਦੇ ਕੇ ਗਏ ਸੀ। ਤੇ ਮਾਈ ਭਾਗੋ ਫਿਰ ਆਪ ਲੜਨ ਵਾਸਤੇ ਜੰਗ ਦੇ ਵਿੱਚ ਤਿਆਰ ਹੋ ਕੇ ਆਈ। ਤੇ ਜਦੋਂ ਢਾਬ ਤੇ ਨਾ ਸਤਿਗੁਰੂ ਜੀ ਮੁਕਤੀ ਦੇ ਵਰ ਦੇ ਰਹੇ ਨੇ, ਉਹ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ। ਤੇ ਗੁਰਮੁਖ ਪਿਆਰਿਓ, ਇੱਕ ਸਿੰਘ ਨੇ ਆ ਕੇ ਦੱਸਿਆ, ਸੱਚੇ ਪਾਤਸ਼ਾਹ ਉੱਥੇ ਇੱਕ ਇਸਤਰੀ ਵੀ ਪਈ ਹੈ, ਚਲੋ ਚੱਲ ਕੇ ਦੇਖੋ। ਸਤਿਗੁਰੂ ਜੀ ਨਾਲ ਤੁਰੇ ਔਰ ਉਹ ਜਿਹੜੀ ਇਸਤਰੀ ਸੀ ਉਹ ਫੱਟੜ ਪਈ ਹੈ, ਉਹਦਾ ਨਾਂ ਸੀ ਮਾਈ ਭਾਗੋ। ਫੱਟ ਲੱਗੇ ਹੋਏ ਨੇ ਸਰੀਰ ਤੇ, ਕਿਰਪਾਨਾਂ ਦੇ ਫੱਟ, ਲਹੂ ਚੋ ਰਿਹਾ ਹੈ। ਤੇ ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਜਾ ਕੇ ਮੁਸਕਰਾ ਕੇ ਕਿਹਾ, ਕਹਿੰਦੇ ਪੁੱਤਰਾ ਕਾਰਨ ਹੀ ਆਈ ਪੀਰੀ, ਸੁਥਨ ਲਾਹੇ ਲਈ ਫਕੀਰੀ। ਸੂਰਜ ਪ੍ਰਕਾਸ਼ ਵਿੱਚ ਅੰਕਿਤ ਹੈ। ਕਹਿੰਦੇ ਪੁੱਤਰਾਂ ਦਾ ਵਰ ਲੈਣਾ ਆਈ ਸੀ ਗੁਰੂ ਸਾਹਿਬ ਜੀ ਕਹਿੰਦੇ, ਪਰ ਜਨਾਨਾ ਭੇਸ ਉਤਾਰ ਕੇ ਮਰਦਾਵਾ ਭੇਸ ਧਾਰਨ ਕਰ ਲਿਆ, ਮਰਦਾਨਾ ਭੇਸ। ਤੂੰ ਚੰਗਾ ਕੀਤਾ, ਧਰਮ ਦੀ ਖਾਤਰ ਲੜ ਕੇ ਤੂੰ ਫੱਟੜ ਹੋਈ ਹੈ, ਤੇਰੇ ਬੜੇ ਵੱਡੇ ਭਾਗ ਨੇ। ਗੁਰੂ ਸਾਹਿਬ ਜੀ ਕਹਿੰਦੇ ਮਾਈ ਭਾਗੋ ਤੇਰੇ ਭਾਗ ਬੜੇ ਚੰਗੇ ਨੇ। ਭਾਗੋ ਨੂੰ ਚੁਕਾ ਕੇ ਸਤਿਗੁਰੂ ਜੀ ਡੇਰੇ ਲੈ ਆਏ, ਮਰਹਮ ਪੱਟੀ ਕੀਤੀ, ਉਹਨੂੰ ਰਾਜੀ ਕੀਤਾ। ਮਾਈ ਭਾਗੋ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਮਾਝੇ ਦੇ ਸਿੰਘਾਂ ਨਾਲ ਮਿਲ ਕੇ ਮੈਂ ਆਪ ਜੀ ਤੋਂ ਪੁੱਤਰ ਦੀ ਬਖਸ਼ਿਸ਼ ਲੈਣ ਵਾਸਤੇ ਆਈ ਸੀ, ਪਰ ਇੱਥੇ ਜਦ ਯੁੱਧ ਹੋਣ ਲੱਗ ਪਿਆ ਤੇ ਨਾਲ ਮੈਨੂੰ ਪਤਾ ਲੱਗਿਆ ਕਿ ਉਹ ਜਿਹੜੇ ਸਿੰਘ ਨੇ ਬਦਾਵਾ ਦੇ ਕੇ ਗਏ ਨੇ, ਤਾਂ ਮੇਰਾ ਵੀ ਮਨ ਕਰਿਆ ਕਿ ਮੈਂ ਜਾ ਕੇ ਯੁੱਧ ਵਿੱਚ ਸ਼ਾਮਲ ਹੋਵਾਂ। ਮੈਂ ਯੁੱਧ ਵਿੱਚ ਸ਼ਾਮਲ ਹੋ ਗਈ। ਕਈ ਤੁਰਕਾਂ ਨੂੰ ਮੈਂ ਬਰਛਿਆਂ ਨਾਲ ਵਿੰਨਿਆ, ਧਰਤੀ ਤੇ ਸੁੱਟਿਆ, ਅੰਤ ਨੂੰ ਆਪ ਮੈਂ ਧਰਤੀ ਤੇ ਫੱਟੜ ਹੋ ਕੇ ਡਿੱਗ ਪਈ। ਤੁਸਾਂ ਮੈਨੂੰ ਮਰਨ ਤੋਂ ਬਚਾ ਲਿਆ, ਹੱਥ ਦੇ ਕੇ ਬਚਾ ਲਿਆ। ਮੈਨੂੰ ਹੁਣ ਕੋਈ ਇੱਛਾ ਨਹੀਂ, ਹੁਣ ਮੈਨੂੰ ਪੁੱਤਰ ਦੀ ਵੀ ਇੱਛਾ ਨਹੀਂ ਹੈ।
ਮੈਂ ਸਦਾ ਆਪ ਜੀ ਦੇ ਨਾਲ ਰਹਿਣਾ ਚਾਹੁੰਦੀ ਹਾਂ। ਗੁਰੂ ਸਾਹਿਬ ਜੀ ਨੇ ਕਿਹਾ, ਮਾਈ ਭਾਗੋ ਤੂੰ ਨਿਹਾਲ ਹੈ, ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਉਪਰੰਤ ਮਾਈ ਭਾਗੋ ਤਿਆਰ ਬਰ ਤਿਆਰ ਹੋ ਕੇ ਸ਼ਸਤਰ ਧਾਰਨ ਕਰਕੇ ਤੇ ਸੇਵਾ ਦੇ ਵਿੱਚ ਲੱਗੀ ਰਹੀ। ਮਾਈ ਭਾਗੋ ਦਾ ਜਿਹੜਾ ਦੇਹਾਂਤ ਹੈ, ਸਰੀਰ ਛੱਡਿਆ, ਉਹ ਹਜੂਰ ਸਾਹਿਬ ਜਾ ਕੇ ਛੱਡਿਆ। ਹਜੂਰ ਸਾਹਿਬ ਮਾਈ ਭਾਗੋ ਦਾ ਸਪੈਸ਼ਲ ਅਲੱਗ ਸਥਾਨ ਬਣਿਆ ਹੋਇਆ ਹੈ, ਜਿਹਨੂੰ ਬੁੰਗਾ ਆਖਦੇ ਨੇ, ਬੁੰਗਾ। ਉਹ ਬੁੰਗਾ ਬਣਿਆ ਹੋਇਆ ਮਾਈ ਭਾਗੋ ਦੇ ਨਾਂ ਤੇ। ਔਰ ਇਧਰ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਮੁਕਤਸਰ ਤੋਂ ਅੱਗੇ ਨੂੰ ਤੁਰ ਪਏ ਤੇ ਅੱਗੇ ਤੁਰੇ। ਅੱਗੇ ਹੁਣ ਇਲਾਕਾ ਜਿਹੜਾ ਸੀ ਉਹ ਇਧਰ ਬਠਿੰਡੇ ਦਾ ਇਲਾਕਾ ਸ਼ੁਰੂ ਹੋ ਗਿਆ। ਹੁਣ ਜਿਹੜੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਰਾੜ ਆਪਣੇ ਕੋਲ ਨੌਕਰ ਰੱਖੇ ਸੀ ਨਾ ਉੱਥੇ ਦੀਨੇ ਕੰਗੜ ਰਹਿੰਦੇ ਹੋਏ, ਉਹ ਬਰਾੜ ਸਤਿਗੁਰੂ ਜੀ ਨੂੰ ਧੋਖਾ ਦੇ ਗਏ। ਨਾਲੇ ਤੇ ਦੁਨੀਆ ਤਨਖਾਹਾਂ ਲੈ ਗਏ ਤੇ ਨਾਲੇ ਸਤਿਗੁਰੂ ਪਾਤਸ਼ਾਹ ਜੀ ਨੂੰ ਬਹਾਨਾ ਲਾ ਕੇ ਘਰ ਚਲੇ ਗਏ। ਤੇ ਸਤਿਗੁਰੂ ਜੀ ਨੇ ਉਹ ਬਰਾੜਾਂ ਨੂੰ ਫਿਰ ਸ਼ਰਾਪ ਦਿੱਤਾ ਸੀ। ਸਤਿਗੁਰੂ ਜੀ ਨੇ, ਪਾਤਸ਼ਾਹ ਕਹਿੰਦੇ, ਵਿਗੜੇ ਬਰਾੜ ਸਹਿਬੋ ਹਾਰ ਉਜਾੜ ਸੋ ਝਾੜ। ਉਹ ਕਹਿੰਦੇ ਉਜਾੜਾਂ ਤੇ ਝਾੜਾਂ ਵਿੱਚ ਵਸਣ ਵਾਲੇ ਇਹ ਬਰਾੜ ਕਹਿੰਦੇ ਵਿਗੜੇ ਹੋਏ ਨੇ। ਇਹ ਸਿੱਖੀਆਂ ਨਾਲ ਗੱਲਾਂ ਕਰਦੇ ਨੇ, ਹੱਸਦੇ ਨੇ ਗੁਰੂ ਤੇ। ਤੇ ਗੁਰੂ ਜੀ ਨੇ ਕਿਹਾ, ਸਾਡਾ ਖਾਲਸਾ ਇਹ ਜਿਹੜਾ ਧਨ ਲੈ ਕੇ ਗਏ ਨੇ ਨਾ, ਦੂਰੀਆਂ ਤਨਖਾਹਾਂ ਲੈ ਕੇ ਗਏ ਨੇ, ਹਜ਼ਾਰਾਂ ਗੁਣਾ ਧਨ ਇਹਨਾਂ ਤੋਂ ਵੱਧ ਮੁੜਵਾਏਗਾ ਮੇਰਾ ਖਾਲਸਾ। ਇਹ ਖਾਲਸੇ ਦੀ ਰਜਤ ਹੋ ਕੇ ਬਸ ਬਸਣਗੇ। ਹੁਣ ਇੱਥੋਂ ਗੁਰੂ ਜੀ ਅੱਗੇ ਨੂੰ ਚੱਲ ਪਏ। ਸਤਿਗੁਰੂ ਪਾਤਸ਼ਾਹ ਜੀ ਸੁਖੂ ਤੇ ਬੁੱਧ ਦੋ ਮਹੰਤ ਸੀ, ਉਹ ਸਤਿਗੁਰਾਂ ਨੂੰ ਮਿਲਣ ਵਾਸਤੇ ਆਏ, ਦਰਸ਼ਨ ਕੀਤੇ, ਨਿਹਾਲ ਹੋ ਗਏ। ਤੇ ਇਦੋਂ ਅੱਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਤਲਵੰਡੀ ਦੇ ਇਲਾਕੇ ਵਿੱਚ ਚਲੇ ਗਏ। ਹੁਣ ਧਿਆਨ ਨਾਲ ਸੁਣਿਓ, ਤਲਵੰਡੀ ਦੇ ਇਲਾਕੇ ਵਿੱਚ ਚਲੇ ਗਏ। ਸਾਬੋ ਕੀ ਤਲਵੰਡੀ, ਜਿਹਨੂੰ ਆਪਾਂ ਦਮਦਮਾ ਸਾਹਿਬ ਵੀ ਆਖਦੇ ਆ, ਉਹਦਾ ਇਤਿਹਾਸ ਅੱਗੇ ਹੁਣ ਆ ਰਿਹਾ ਹੈ। ਹੁਣ ਇੱਥੇ ਸਤਿਗੁਰੂ ਜੀ ਜਦੋਂ ਪਹੁੰਚੇ ਨਾ ਪਿੰਡ ਦੇ ਬਾਹਰ, ਤਲਵੰਡੀ ਪਿੰਡ ਦੇ ਬਾਹਰ, ਉੱਥੇ ਗੁਰੂ ਸਾਹਿਬ ਜੀ ਨੇ ਡੇਰਾ ਕਰ ਲਿਆ। ਕਦੇ ਪਿੰਡ 'ਚ ਨਹੀਂ ਸੀ ਗਏ ਗੁਰੂ ਸਾਹਿਬ ਜੀ, ਨਾ ਗੁਰੂ ਸਾਹਿਬ ਜੀ ਗਏ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਨਾ ਗੁਰੂ ਨਾਨਕ ਪਾਤਸ਼ਾਹ ਜੀ। ਉਹਨਾਂ ਨੇ ਵੀ ਪ੍ਰਚਾਰ ਕੀਤਾ, ਦੇਖੋ ਤੁਰ ਫਿਰ ਕੇ, ਉਹ ਵੀ ਪਿੰਡ ਤੋਂ ਬਾਹਰ ਬਹਿੰਦੇ ਹੁੰਦੇ ਸੀ ਜਾ ਕੇ। ਪਿੰਡ ਦੇ ਲੋਕ ਆ ਕੇ, ਸੰਗਤ ਆ ਕੇ ਲੈ ਜਾਂਦੀ ਤਾਂ ਠੀਕ ਹੈ, ਨਹੀਂ ਬਾਹਰੋਂ ਹੀ ਮੁੜ ਜਾਂਦੇ ਸੀ। ਜਿੰਨੇ ਅਸਥਾਨ ਤੁਸੀਂ ਵੇਖੋਗੇ ਗੁਰੂ ਸਾਹਿਬ ਦੇ ਬਾਹਰ ਅਸਥਾਨ ਬਣੇ ਹੋਏ ਨੇ, ਪਿੰਡ ਤੋਂ ਬਾਹਰ ਬਣੇ ਹੋਏ ਨੇ, ਕਿਉਂਕਿ ਪਿੰਡ ਤੋਂ ਬਾਹਰ ਹੀ ਸਤਿਗੁਰੂ ਜੀ ਬਹਿੰਦੇ ਹੁੰਦੇ।
ਆਮ ਕਰਕੇ ਪਿੰਡ ਤੋਂ ਬਾਹਰ ਨੇ, ਕੋਈ ਹੋਣਾ ਜਿਹੜਾ ਪਿੰਡ ਦੇ ਵਿਚਾਲੇ ਹੈ, ਜਿਹੜਾ ਇਤਿਹਾਸੀ ਸਥਾਨ ਹੈ। ਹੁਣ ਇੱਧਰ ਤਲਵੰਡੀ ਦੇ ਇਲਾਕੇ ਵਿੱਚ ਗੁਰੂ ਸਾਹਿਬ ਜੀ ਪਹੁੰਚੇ। ਇੱਥੇ ਤਲਵੰਡੀ ਤੋਂ ਬਾਹਰ ਗੁਰੂ ਸਾਹਿਬ ਨੇ ਡੇਰਾ ਕਰ ਲਿਆ ਤੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਇੱਥੇ ਬੈਠੇ ਨੇ ਨਾ, ਡੱਲੇ ਨੂੰ ਪਤਾ ਲੱਗਿਆ, ਚੌਧਰੀ ਡੱਲਾ, ਚੌਧਰੀ ਡੱਲਾ ਬੜਾ ਤਾਕਤ ਵਾਲਾ ਸੀ, ਬੜਾ ਸੂਰਮਾ ਸੀ। ਉਹਨੇ ਆਪਣੇ ਕੋਲ ਸੈਂਕੜੇ ਸ਼ਸਤਰਧਾਰੀ, ਉਹਨੇ ਆਪਣੇ ਕੋਲ ਨੌਜਵਾਨ ਰੱਖੇ ਹੋਏ ਸਨ। ਚਾਰ ਸੌ ਸੂਰਮਾ ਸੀ ਉਹਦੇ ਕੋਲ, ਚਾਰ ਸੌ ਸੂਰਮਾ ਡੱਲੇ ਚੌਧਰੀ ਦੇ ਕੋਲ। ਇਹ ਡੱਲਾ ਚੌਧਰੀ ਸਤਿਗੁਰਾਂ ਤੇ ਸ਼ਰਧਾ ਬਹੁਤ ਰੱਖਦਾ ਸੀ ਤੇ ਗੁਰਮੁਖ ਪਿਆਰਿਓ, ਇਹ ਸਤਿਗੁਰਾਂ ਦੇ ਹਾਜ਼ਰ ਹੋਇਆ, ਆਪਣੇ ਸੂਰਮਿਆਂ ਨੂੰ ਨਾਲ ਲੈ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ। ਤਲਵੰਡੀ ਤੋਂ ਬਾਹਰ ਆ ਕੇ ਸਤਿਗੁਰਾਂ ਨੂੰ ਮਿਲਿਆ ਤੇ ਬਹਿ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਨੰਦ ਕੁਛਲਤਾ ਪੁੱਛੀ ਤੇ ਉਹਨੂੰ ਪਤਾ ਲੱਗਿਆ ਡੱਲੇ ਚੌਧਰੀ ਨੂੰ ਕਿ ਸਤਿਗੁਰਾਂ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਭਾਈ ਡੱਲਾ ਅਫਸੋਸ ਕਰਨ ਲੱਗ ਪਿਆ, ਸੱਚੇ ਪਾਤਸ਼ਾਹ ਤੁਹਾਨੂੰ ਤੇ ਬੜੀਆਂ ਬਿਪਤਾ ਪੈ ਗਈਆਂ, ਤੁਹਾਡੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪਣਾ ਡੇਰਾ ਮੇਰੇ ਪਿੰਡ ਵਿੱਚ ਲੈ ਚੱਲੋ, ਤੁਸੀਂ ਪਿੰਡ ਵਿੱਚ ਚੱਲੋ। ਤੇ ਗੁਰੂ ਸਾਹਿਬ ਜੀ ਨੇ ਕਿਹਾ ਵੀ ਪਿਛਲੀ ਵਹੀਰ ਆ ਜਾਵੇਗੀ, ਪਿੱਛੋਂ ਵੀ ਸੰਗਤ ਆ ਰਹੀ ਹੈ, ਅਸੀਂ ਸੰਧਿਆ ਸਮੇਂ ਪਿੰਡ ਵਿੱਚ ਆਵਾਂਗੇ। ਤੇ ਡੱਲਾ ਉੱਥੇ ਹੀ ਬਹਿ ਗਿਆ ਸਤਿਗੁਰਾਂ ਦੇ ਕੋਲ, ਆਪਣੇ ਆਦਮੀ ਵੀ ਬੈਠੇ ਨੇ ਉਹਦੇ ਸੂਰਮੇ। ਹੁਣ ਧਿਆਨ ਨਾਲ ਸੁਣਿਓ, ਗੁਰੂ ਜੀ ਕੋਲ ਬੈਠੇ ਨੇ। ਡੱਲੇ ਨੇ ਫੇਰ ਉਹੀ ਵਚਨ ਕਿਹਾ। ਡੱਲਾ ਕਹਿੰਦਾ ਕਹਿੰਦਾ ਜੀ ਤੁਹਾਨੂੰ ਤੇ ਬੜੇ ਮਹਿੰਗੇ ਮਾਮਲੇ ਪੈ ਗਏ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ। ਗੁਰੂ ਜੀ ਦੁਸ਼ਟਾਂ ਤੁਰਕਾਂ ਨੇ ਤੁਹਾਡੇ ਨਾਲ ਬੜਾ ਕਪਟ ਕੀਤਾ, ਬੜਾ ਮਾੜਾ ਕੀਤਾ। ਕਿੱਥੇ ਉਹ ਮੁਲਕ ਦਾ ਬਾਦਸ਼ਾਹ ਤੇ ਕਿੱਥੇ ਤੁਹਾਡੇ ਪਾਸ ਗਿਣਤੀ ਦੇ ਥੋੜੇ ਜਿਹੇ ਯੋਧੇ। ਜੰਗ ਦੇ ਭਾਰੀ ਧੰਦੇ ਤੁਹਾਨੂੰ ਪੈ ਗਏ, ਚਾਰੇ ਸਾਹਿਬਜ਼ਾਦੇ ਤੁਹਾਡੇ ਸ਼ਹੀਦ ਹੋ ਗਏ, ਤੁਹਾਡੇ ਤੇ ਬੜੀ ਬਿਪਤਾ ਆ ਗਈ। ਚੌਂ ਪਾਸਿਆਂ ਤੋਂ ਅਨੰਦਪੁਰ ਸਾਹਿਬ ਵੈਰੀਆਂ ਨੇ ਘੇਰ ਲਿਆ। ਜਦੋਂ ਆਹ ਗੱਲ ਕਹੀ ਨਾ, ਹੁਣ ਅਗਲੀ ਗੱਲ ਜਿਹੜੀ ਕਹੀ ਆ ਉਹ ਧਿਆਨ ਨਾਲ ਸੁਣਿਓ। ਅਗਲੀ ਗੱਲ ਜਿਹੜੀ ਕਹੀ ਨਾ ਡੱਲੇ ਨੇ, ਸਤਿਗੁਰੂ ਪਾਤਸ਼ਾਹ ਜੀ ਨੇ ਸੋਚਿਆ ਇਹ ਹੰਕਾਰ ਹੋ ਗਿਆ ਇਹਨੂੰ। ਅਗਲੀ ਗੱਲ ਕਿਹੜੀ ਕਹਿਤੀ? ਕਹਿੰਦੇ ਜੀ ਤੁਹਾਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਇਹੋ ਜਿਹੀ ਬਿਪਤਾ ਵਿੱਚ ਤੁਸੀਂ ਮੈਨੂੰ ਕਿਉਂ ਨਹੀਂ ਯਾਦ ਕੀਤਾ? ਆਖੋ ਸਤਨਾਮ। ਗੁਰੂ ਸਾਹਿਬ ਨੇ ਸੋਚਿਆ ਇਹ ਹੰਕਾਰ ਹੈ ਇਹਨੂੰ, ਆਪਣੀ ਤਾਕਤ ਦਾ ਹੰਕਾਰ ਹੈ। ਤੁਸੀਂ ਮੈਨੂੰ ਕਿਉਂ ਨਹੀਂ ਯਾਦ ਕੀਤਾ? ਮੈਂ ਆਪਣੇ ਸੂਰਮੇ ਲੈ ਕੇ ਤੁਹਾਡੇ ਕੋਲ ਆ ਜਾਂਦਾ, ਤੁਹਾਡੇ ਪਾਸ ਹਾਜ਼ਰ ਹੋ ਜਾਂਦਾ।
ਕਹਿੰਦਾ ਜੇ ਮੈਂ ਤੁਹਾਡੇ ਕੋਲ ਆ ਜਾਂਦਾ ਨਾ, ਤੁਹਾਨੂੰ ਇਹ ਜਿਹੜੇ ਯੁੱਧ ਦੇ ਭਾਰੀ ਧੰਦੇ ਇਹ ਨਹੀਂ ਸੀ ਪੈਣੇ, ਇੰਨੇ ਕਸ਼ਟ ਨਹੀਂ ਸੀ ਪੈਣੇ ਤੁਹਾਨੂੰ। ਗੁਰੂ ਸਾਹਿਬ ਨੇ ਆਖਿਆ, ਡੱਲਿਆ ਉਹ ਪ੍ਰਮਾਤਮਾ ਦੀਆਂ ਲਿਖੀਆਂ ਕੋਈ ਮੇਟ ਨਹੀਂ ਸਕਦਾ। ਨਾਲੇ ਜਿਹੜੇ ਸਾਹਿਬਜ਼ਾਦੇ ਪ੍ਰਮਾਤਮਾ ਨੇ ਦਿੱਤੇ ਸੀ ਉਸੇ ਨੇ ਵਾਪਸ ਲੈ ਲਏ। ਸਾਨੂੰ ਕੋਈ ਇਹਦੇ ਵਿੱਚ ਸੋਗ ਜਾਂ ਹਰਖ ਨਹੀਂ ਹੈ, ਅਸੀਂ ਖੁਸ਼ ਹਾਂ। ਗੁਰੂ ਸਾਹਿਬ ਜੀ ਕਹਿੰਦੇ। ਡੱਲਾ ਫੇਰ ਉਹੀ ਗੱਲਾਂ ਕਰਨ ਲੱਗ ਪਿਆ ਹਮਦਰਦੀ ਦੀਆਂ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਡੱਲੇ ਨੂੰ ਜਦੋਂ ਦੇਖਿਆ ਨਾ ਵੀ ਇਹ ਨਹੀਂ ਟਿਕਦਾ, ਡੱਲਾ ਆਖਣ ਲੱਗਾ, ਕਹਿੰਦਾ ਜੀ ਮੇਰੇ ਇੰਨੇ ਤਕੜੇ ਸੂਰਮੇ। ਡੱਲਾ ਕਹਿੰਦਾ ਗੁਰੂ ਜੀ ਜੋ ਤੁਸੀਂ ਫਰਮਾਇਆ ਠੀਕ ਹੈ, ਪਰ ਅਸੀਂ ਤੁਹਾਡੇ ਦਾਸ ਹਾਂ, ਮੈਨੂੰ ਜੇ ਤੁਸੀਂ ਹੁਕਮ ਭੇਜਦੇ ਨਾ, ਮੈਂ ਆਪਣੇ ਸਾਰੇ ਯੋਧੇ ਲੈ ਕੇ ਨਾ ਵੈਰੀਆਂ ਦੇ ਆਹੂ ਲਾਹ ਦਿੰਦਾ। ਗੁਰੂ ਜੀ ਨੇ ਫੇਰ ਡੱਲੇ ਨੂੰ ਕਿਹਾ, ਉਹ ਕਹਿੰਦੇ ਡੱਲਿਆ ਜੋ ਬੀਤ ਗਈ ਸੋ ਬੀਤ ਗਈ, ਬੀਤਿਆ ਸਮਾਂ ਹੱਥ ਨਹੀਂ ਆਉਂਦਾ, ਉਹਨੂੰ ਨਹੀਂ ਯਾਦ ਕਰਨਾ ਚਾਹੀਦਾ, ਹੁਣ ਹਾਰ ਹੋ ਕੇ ਰਹਿੰਦੀ ਹੈ। ਗੁਰੂ ਜੀ ਨੇ ਫਿਰ ਕਿਹਾ, ਗੁਰੂ ਸਾਹਿਬ ਜੀ ਦੇ ਦੁਬਾਰਾ ਕਹਿਣ ਤੇ ਵੀ ਨਾ ਡੱਲਾ ਨਹੀਂ ਟਿਕਿਆ। ਭਾਈ ਡੱਲਾ ਆਪਣੀ ਬਹਾਦਰੀ ਦੀਆਂ ਗੱਲਾਂ ਕਰਦਾ ਰਿਹਾ, ਆਪਣੀ ਵਡਿਆਈ ਕਰਦਾ ਰਿਹਾ। ਕਹਿੰਦਾ ਜੀ ਮੈਨੂੰ ਜੇ ਹੁਕਮ ਕਰਦੇ ਨਾ ਮੈਂ ਆ ਜਾਂਦਾ। ਕੁਦਰਤੀ ਇਹ ਗੱਲਾਂ ਹੋ ਰਹੀਆਂ ਨੇ ਨਾ, ਤਾਂ ਉੱਥੇ ਦੋ ਕਾਰੀਗਰ ਆ ਗਏ ਲਾਹੌਰ ਤੋਂ। ਲਾਹੌਰ ਤੋਂ ਦੋ ਕਾਰੀਗਰ ਆ ਗਏ। ਉਹਨਾਂ ਦੇ ਹੱਥ ਵਿੱਚ ਬੜੀ ਵਧੀਆ ਬੰਦੂਕ ਹੈ, ਕਿਉਂਕਿ ਸਤਿਗੁਰਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਵਧੀਆ ਤੋਂ ਵਧੀਆ ਹਥਿਆਰ ਸ਼ਸਤਰ ਲਿਆ ਕੇ ਦੇਵੇਗਾ, ਸਾਡੇ ਤੇ ਉਹਦੀ ਬਹੁਤ ਖੁਸ਼ੀ ਹੋਵੇਗੀ। ਇਹਨਾਂ ਨੇ ਬੰਦੂਕ ਬਣਾ ਕੇ ਲੈ ਕੇ ਆਂਦੀ ਹੈ। ਦੋ ਕਾਰੀਗਰ ਸਨ, ਆਪ ਇਹਨਾਂ ਨੇ ਆਪਣੇ ਹੱਥੀਂ ਬਣਾਈ ਵਧੀਆ ਸਤਿਗੁਰਾਂ ਵਾਸਤੇ ਬੰਦੂਕ। ਉਹ ਬੰਦੂਕ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕੀਤੀ, ਸੱਚੇ ਪਾਤਸ਼ਾਹ ਲਓ। ਜਦੋਂ ਆਪਾਂ ਦਮਦਮਾ ਸਾਹਿਬ ਜਾਂਦੇ ਆ ਨਾ, ਉਹ ਬੰਦੂਕ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਸ਼ੀਸ਼ੇ ਵਿੱਚ ਜੜੀ ਹੋਈ ਹੈ, ਸੰਗਤ ਦਰਸ਼ਨ ਕਰਦੀ ਹੈ। ਉਹ ਜਿਹੜੀ ਬੰਦੂਕ ਭੇਟ ਕੀਤੀ ਸੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ, ਉੱਥੇ ਸੰਗਤਾਂ ਜਾਂਦੀਆਂ ਨੇ, ਦਰਸ਼ਨ ਅੱਜ ਵੀ ਉਹ ਬੰਦੂਕ ਦੇ ਹੁੰਦੇ ਹੈ। ਤੇ ਗੁਰਮੁਖ ਪਿਆਰਿਓ, ਸਾਬੋ ਕੀ ਤਲਵੰਡੀ ਇੱਕ ਸ਼ੀਸ਼ਾ ਵੀ ਰੱਖਿਆ ਹੋਇਆ ਦਰਬਾਰ ਸਾਹਿਬ ਦੇ ਵਿੱਚ। ਉਹ ਸ਼ੀਸ਼ਾ ਇਸ ਵਾਸਤੇ ਹੈ ਕਿ ਕਈ ਵਾਰ ਕਿਸੇ ਨੂੰ ਅਧਰੰਗ ਹੋ ਜਾਂਦਾ, ਇੱਕ ਪਾਸਾ ਖੜ ਜਾਂਦਾ, ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਉੱਥੇ। ਉਹ ਸ਼ੀਸ਼ੇ ਵਿੱਚ ਜਿਹੜਾ ਵੀ ਆਪਣਾ ਕੋਈ ਮੂੰਹ ਦੇਖੇਗਾ ਉਹਦਾ ਮੂੰਹ ਸਿੱਧਾ ਹੋ ਜਾਏਗਾ। ਆਖੋ ਸਤਨਾਮ। ਉਹ ਸ਼ੀਸ਼ਾ ਜੋ ਅੱਜ ਵੀ ਬਰਕਤਾਂ ਨੇ, ਸ਼ੀਸ਼ਾ ਉਹ ਦਰਬਾਰ ਸਾਹਿਬ ਦੇ ਵਿੱਚ ਰੱਖਿਆ ਹੋਇਆ ਹੈ। ਤੇ ਉਹ ਬੰਦੂਕ ਦੇ ਵੀ ਦਰਸ਼ਨ ਕਰਾਏ ਜਾਂਦੇ ਨੇ, ਉਹ ਸ਼ੀਸ਼ੇ ਵਿੱਚ ਜੜੀ ਹੋਈ ਹੈ। ਤੇ ਗੁਰਮੁਖ ਪਿਆਰਿਓ, ਉਹ ਬੰਦੂਕ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕੀਤੀ ਦੋ ਕਾਰੀਗਰਾਂ ਨੇ, ਲਾਹੌਰ ਦੇ ਕਾਰੀਗਰ। ਗੁਰੂ ਸਾਹਿਬ ਜੀ ਨੇ ਬੰਦੂਕ ਹੱਥ ਵਿੱਚ ਚੁੱਕ ਲਈ। ਹੱਥ ਵਿੱਚ ਚੁੱਕ ਕੇ ਬੰਦੂਕ ਸਤਿਗੁਰੂ ਪਾਤਸ਼ਾਹ ਜੀ ਉਹਦਾ ਪਲੀਤਾ ਖੋਲ ਕੇ ਵੇਖਦੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਅੱਖ ਬੰਦ ਕਰ ਕਰਕੇ ਨਾ ਨਿਸ਼ਾਨਾ ਬੰਨ ਕੇ ਵੇਖਦੇ ਨੇ। ਤੇ ਇੰਨੇ ਨੂੰ ਨਾ ਸਤਿਗੁਰੂ ਜੀ ਨੇ ਬਚਨ ਕੀਤਾ। ਉਹ ਕਹਿੰਦੇ, ਹੇ ਡੱਲਿਆ, ਕਿਉਂਕਿ ਡੱਲੇ ਦਾ ਹੰਕਾਰ ਦੂਰ ਕਰਨਾ ਸੀ ਗੁਰੂ ਸਾਹਿਬ ਨੇ। ਉਹ ਕਹਿੰਦਾ ਸੀ ਨਾ ਵੀ ਮੇਰੇ ਬਹੁਤ ਤਕੜੇ ਆਦਮੀ ਨੇ, ਮੇਰੇ ਸੂਰਮੇ ਆਦਮੀ ਨੇ, ਤੁਸੀਂ ਮੈਨੂੰ ਕਿਉਂ ਨਹੀਂ ਯਾਦ ਕੀਤਾ? ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਹਿੰਦੇ ਡੱਲਿਆ, ਓਏ ਦੋ ਆਦਮੀ ਲਿਆ, ਆਪਣੇ ਬੰਦੂਕ ਦਾ ਨਿਸ਼ਾਨਾ ਪਰਖਣਾ। ਆਖੋ ਸਤਨਾਮ। ਆਪਣੇ ਦੋ ਸੂਰਮੇ ਲੈ ਕੇ ਆ, ਸਾਡੇ ਨਿਸ਼ਾਨੇ ਦੇ ਅੱਗੇ ਖੜੇ ਕਰ ਦੇ, ਅਸੀਂ ਨਿਸ਼ਾਨਾ ਪਰਖਣਾ। ਤੇ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਹੈਰਾਨ ਹੋ ਗਏ ਸਾਰੇ। ਗੁਰੂ ਸਾਹਿਬ ਜੀ ਨੇ ਆ ਜਿਹੜੀ ਆਦਮੀਆਂ ਮਾਰਨ ਵਾਲੀ ਗੱਲ ਕਰੀ ਹੈ ਨਾ, ਬੰਦੇ ਮਾਰਨ ਵਾਲੀ, ਕਹਿੰਦੇ ਜਦੋਂ ਇਹ ਗੱਲ ਆਖੀ, ਡੱਲੇ ਦੇ ਆਦਮੀ ਜਿਹੜੇ ਇਕੱਠੇ ਕਰਕੇ ਲਿਆਂਦੇ ਸੀ ਨਾ ਉਹਨੇ, ਹੌਲੀ ਹੌਲੀ ਸਾਰੇ ਉੱਠ ਕੇ ਤੁਰਨ ਲੱਗ ਪਏ, ਘਰਾਂ ਨੂੰ ਜਾਣ ਲੱਗ ਪਏ, ਉੱਠ ਕੇ ਘਰਾਂ ਨੂੰ ਜਾਣ ਵਾਸਤੇ ਤਿਆਰ ਹੋ ਗਏ। ਆਪਸ ਵਿੱਚ ਗੱਲਾਂ ਕਰਨ ਲੱਗੇ। ਉਹ ਕਹਿੰਦੇ ਗੁਰੂ ਜੀ ਬੜੇ ਜਿੱਦੀ ਨੇ, ਜੋ ਮਨ ਵਿੱਚ ਆਵੇ ਉਹ ਕਰਦੇ ਨੇ। ਦੇਖੋ ਬੰਦੂਕ ਨੂੰ ਪਰਖਣ ਵਾਸਤੇ ਆਪਣੇ ਆਦਮੀ ਨੂੰ ਮਾਰਨਾ ਚਾਹੁੰਦੇ ਨੇ। ਉਹ ਬੰਦੂਕ ਪਰਖਣ ਵਾਸਤੇ ਕੋਈ ਹਿਰਨ ਨੂੰ ਵੀ ਮਾਰ ਸਕਦੇ ਨੇ, ਕਿਸੇ ਜਾਨਵਰ ਨੂੰ ਵੀ ਮਾਰ ਸਕਦੇ। ਉਹ ਕਹਿੰਦੇ ਬੰਦੇ ਨੂੰ ਮਾਰਨਾ, ਬੰਦੇ ਤੇ ਨਿਸ਼ਾਨਾ ਪਰਖਣਾ। ਉਹ ਕਹਿੰਦੇ ਕਿਸੇ ਜਾਨਵਰ ਤੇ ਵੀ ਪਰਖ ਸਕਦੇ ਆ। ਪਰ ਉਹ ਕੀ ਜਾਣਨ ਕਿ ਗੁਰੂ ਸਾਹਿਬ ਜੀ ਕੀ ਕਰਨਾ ਚਾਹੁੰਦੇ ਸਨ। ਉਹ ਤੇ ਹੰਕਾਰ ਦੂਰ ਕਰਨਾ ਚਾਹੁੰਦੇ ਸਨ ਡੱਲੇ ਦਾ। ਤਾਂ ਡੱਲੇ ਦੇ ਆਦਮੀ ਕਹਿਣ ਲੱਗੇ, ਕਹਿੰਦੇ ਇਸ ਤਰ੍ਹਾਂ ਨਹੀਂ ਅਸੀਂ ਮਰਨਾ ਚਾਹੁੰਦੇ। ਡੱਲੇ ਨੇ ਆਖਿਆ, ਉਹ ਕਹਿੰਦੇ ਦੋ ਆਦਮੀ ਆਓ ਅੱਗੇ, ਦੋ ਸੂਰਮੇ ਆਓ ਅੱਗੇ, ਨਿਸ਼ਾਨਾ ਪਰਖਣਾ। ਉਹ ਕਹਿੰਦੇ ਜੀ ਇਦਾਂ ਕੌਣ ਮਰੇਗਾ, ਇਦਾਂ ਨਹੀਂ ਸਾਥੋਂ ਮਰਿਆ ਜਾਂਦਾ। ਇਹ ਗੱਲਾਂ ਕਰਦੇ ਹੋਏ ਡੱਲੇ ਦੇ ਅੱਧੇ ਆਦਮੀ ਉੱਥੋਂ ਉੱਠ ਕੇ ਚਲੇ ਗਏ ਅੱਖ ਬਚਾ ਕੇ। ਤੇ ਹੋਰ ਵੀ ਦੂਸਰੇ ਜਿਹੜੇ ਅੱਧੇ ਸੀ ਉਹ ਡਰਨ ਲੱਗ ਪਏ ਵੀ ਕਿਤੇ ਡੱਲਾ ਸਾਨੂੰ ਹੀ ਨਾ ਗੁਰੂ ਸਾਹਿਬ ਦੇ ਨਿਸ਼ਾਨੇ ਅੱਗੇ ਖੜਾ ਕਰ ਦੇਵੇ। ਡੱਲਾ ਜੋ ਬੜੀਆਂ ਬੜੀਆਂ ਗੱਲਾਂ ਮਾਰਦਾ ਸੀ ਉਹ ਚੁੱਪ ਕਰਕੇ ਬਹਿ ਗਿਆ। ਸਤਿਗੁਰੂ ਜੀ ਹੱਥ ਵਿੱਚ ਬੰਦੂਕ ਫੜ ਕੇ ਨਿਸ਼ਾਨੇ ਉੱਤੇ ਕਰ ਕਰਕੇ ਵੇਖਦੇ ਨੇ, ਕਦੀ ਉਹਦਾ ਪਲੀਤਾ ਖੋਲ ਕੇ ਵੇਖਦੇ ਨੇ, ਕਦੀ ਉਹਦੇ ਵਿੱਚ ਗੱਜ ਫੇਰਦੇ ਨੇ। ਇਧਰੋਂ ਉਧਰੋਂ ਕੁਝ ਸਮਾਂ ਉਡੀਕਣ ਦੇ ਉਪਰੰਤ ਸਤਿਗੁਰੂ ਜੀ ਨੇ ਡੱਲੇ ਵੱਲ ਫੇਰ ਵੇਖ ਕੇ ਆਖਿਆ, ਉਹ ਕਹਿੰਦੇ ਡੱਲਿਆ, ਉਹ ਆਪਣੇ ਦੋ ਆਦਮੀ ਛੇਤੀ ਸਾਡੇ ਅੱਗੇ ਖੜੇ ਕਰ, ਅਸੀਂ ਨਿਸ਼ਾਨਾ ਪਰਖਣਾ, ਅਸੀਂ ਨਿਸ਼ਾਨਾ ਵੇਖਣਾ, ਦੇਖਣਾ ਬੰਦੂਕ ਪੱਕੀ ਵੀ ਹੈ ਜਾਂ ਕੱਚੀ ਹੈ, ਕੋਈ ਬੰਦਾ ਮਾਰ ਵੀ ਦਿੰਦੀ ਹੈ ਜਾਂ ਨਾ, ਅਸੀਂ ਵੇਖਣਾ। ਪਰ ਡੱਲਾ ਧੌਣ ਨੀਵੀਂ ਕਰਕੇ ਨਾ ਚੁੱਪ ਕਰਕੇ ਬਹਿ ਗਿਆ। ਉਸ ਦੇ ਆਦਮੀ ਸਾਰੇ ਇੱਕ ਇੱਕ ਕਰਕੇ ਜਿਹੜੇ ਬਚੇ ਸੀ ਉਹ ਵੀ ਖਿਸਕ ਗਏ, ਸਾਰੇ ਸਾਰੇ ਭੱਜ ਗਏ।
ਭਾਈ ਡੱਲਾ ਕੱਲਾ ਰਹਿ ਗਿਆ। ਭਾਈ ਡੱਲਾ ਗੁਰਮੁਖ ਪਿਆਰੇ ਜਦੋਂ ਕੱਲਾ ਬੈਠਾ ਚੁੱਪ ਰਿਹਾ, ਉਧਰੋਂ ਧਿਆਨ ਹਟਾ ਕੇ ਦੁਨਾਲੀ ਬੰਦੂਕ ਹੈ, ਦੁਨਾਲੀ ਦੇ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਉਧਰੋਂ ਧਿਆਨ ਹਟਾ ਕੇ ਫਿਰ ਗੁਰੂ ਜੀ ਨੇ ਤੀਜਾ ਬਚਨ ਕੀਤਾ। ਹੁਣ ਸਤਿਗੁਰੂ ਪਾਤਸ਼ਾਹ ਜੀ ਦੋ ਗੋਲੀਆਂ ਪਾ ਲਈਆਂ, ਦੋ ਗੋਲੀਆਂ ਬੰਦੂਕ ਵਿੱਚ ਪਾ ਕੇ ਨਾ ਗੱਜ ਨਾਲ ਠੋਕ ਕੇ ਚੰਗੀ ਤਰ੍ਹਾਂ ਤਿਆਰ ਕਰ ਲਈ ਬੰਦੂਕ, ਲੋਡ ਕਰ ਲਈ ਸਤਿਗੁਰਾਂ ਨੇ ਬੰਦੂਕ। ਆਖਿਆ, ਉਹ ਕਹਿੰਦੇ ਡੱਲਿਆ ਤੇਰੇ ਆਦਮੀ ਨਹੀਂ ਆਉਂਦੇ, ਤੂੰ ਹੀ ਖੜ ਜਾ ਮੂਹਰੇ। ਆਖੋ ਸਤਨਾਮ। ਉਹ ਤੇਰੇ ਆਦਮੀ ਨਹੀਂ ਆਉਂਦੇ, ਤੂੰ ਹੀ ਖੜ ਜਾ। ਹੱਥ ਜੋੜ ਲਏ, ਕਹਿੰਦਾ ਜੀ ਛੋਟੇ ਛੋਟੇ ਬੱਚੇ ਨੇ ਮੇਰੇ, ਮਾਫ ਕਰ ਦਿਓ। ਕਹਿੰਦੇ ਚੰਗਾ ਫਿਰ ਬੈਠ ਇੱਥੇ, ਤੈਨੂੰ ਹੁਣੇ ਦਿਖਾਉਣੇ ਆ। ਗੁਰੂ ਸਾਹਿਬ ਜੀ ਨੇ ਇੱਕ ਸਿੱਖ ਨੂੰ ਹੁਕਮ ਕੀਤਾ, ਸਿੱਖਾ ਉਹ ਜਾ ਉੱਥੇ ਜਾ ਕੇ ਨਾ ਉੱਚੀ ਦੇਣੇ ਆਵਾਜ਼ ਦੇ ਕੇ ਕਹੀਂ, ਦੋ ਪਿਓ ਪੁੱਤਰ ਬੈਠੇ ਨੇ ਉਹ ਸਾਹਮਣੇ, ਉੱਥੇ ਆਵਾਜ਼ ਦੇ ਕੇ ਕਹੀਂ ਵੀ ਤੁਹਾਨੂੰ ਸਤਿਗੁਰੂ ਜੀ ਬੁਲਾਉਂਦੇ ਨੇ, ਬੰਦੂਕ ਦਾ ਨਿਸ਼ਾਨਾ ਪਰਖਣਾ, ਛੇਤੀ ਚਲੋ। ਤੇ ਗੁਰਮੁਖ ਪਿਆਰੇ ਹੁਣ ਉਹ ਸਿੱਖ ਨੇ ਜਾ ਕੇ ਉਦਾਂ ਹੀ ਕਿਹਾ ਵੀ ਤੁਹਾਨੂੰ ਸਤਿਗੁਰਾਂ ਨੇ ਬੁਲਾਇਆ, ਨਵੀਂ ਬੰਦੂਕ ਆਈ ਹੈ ਤੇ ਉਹਦਾ ਨਿਸ਼ਾਨਾ ਪਰਖਣਾ ਗੋਲੀ ਦਾ, ਵੀ ਇਹ ਬੰਦਾ ਮਾਰਦੀ ਵੀ ਹੈ ਜਾਂ ਨਾ, ਸਤਿਗੁਰਾਂ ਨੇ ਬੁਲਾਇਆ ਤੁਹਾਨੂੰ। ਤੇ ਗੁਰਮੁਖ ਪਿਆਰਿਓ ਉਹ ਅਜੇ ਅੱਧਾ ਅੱਧੀ ਸੁਨੇਹਾ ਸੁਣਿਆ ਸੀ ਉਹਨਾਂ ਨੇ। ਪੱਗਾਂ ਬੰਨ੍ਹਦੇ ਸਨ ਦੋਨੇ, ਦਮਾਲੇ ਸਜਾ ਰਹੇ ਨੇ, ਹੱਥ ਵਿੱਚ ਲੜ ਨੇ ਦੋਨਾਂ ਦੇ, ਅੱਧੀ ਕੁ ਪੱਗ ਬੰਨ੍ਹ ਲਈ, ਅੱਧਾ ਕੁ ਦਮਾਲਾ ਬੰਨ੍ਹ ਲਿਆ, ਅੱਧਾ ਕੁ ਰਹਿੰਦਾ, ਹੱਥ ਵਿੱਚ ਲੜ ਹੈ, ਦੋਨੇ ਭੱਜ ਲਏ। ਆਖੋ ਸਤਨਾਮ। ਪੱਗਾਂ ਬੰਨ੍ਹਦੇ ਬੰਨ੍ਹਦੇ ਦੋਨੇ ਭੱਜ ਲਏ। ਉਹ ਦੋਨੇ ਪਿਓ ਪੁੱਤਰ, ਪਿਓ ਪੁੱਤਰ ਸਨ। ਉਹ ਪਿਓ ਪੁੱਤਰ ਕੌਣ ਸਨ? ਰੰਗਰੇਟੇ ਦੇ, ਰੰਗਰੇਟੇ ਪਰਿਵਾਰ ਵਿੱਚੋਂ, ਮਜ਼੍ਹਬੀ ਸਿੰਘਾਂ ਚੋਂ ਸਨ ਉਹ ਦੋਨੇ, ਰੰਗਰੇਟੇ ਪਰਿਵਾਰ ਵਿੱਚੋਂ ਦੋਨੇ ਜਾਣੇ। ਇੱਕ ਦਾ ਨਾਂ ਹੈ ਵੀਰ ਸਿੰਘ, ਦੂਜੇ ਦਾ ਨਾਂ ਹੈ ਧੀਰ ਸਿੰਘ। ਪਿਓ ਪੁੱਤਰ ਨੇ ਦੋਨੇ। ਭੱਜੇ ਆਏ, ਆ ਕੇ ਨਾ ਸਤਿਗੁਰਾਂ ਦੇ ਅੱਗੇ ਖੜ ਗਏ। ਸਤਿਗੁਰੂ ਜੀ ਨੇ ਕਿਹਾ, ਓਏ ਅਸਾਂ ਤਾਂ ਤੁਹਾਡੇ ਦੋਹਾਂ ਵਿੱਚੋਂ ਇੱਕ ਨੂੰ ਬੁਲਾਇਆ, ਉਹ ਤੁਸੀਂ ਦੋਵੇਂ ਖੜੇ ਹੋ ਗਏ। ਕਦੇ ਪੁੱਤਰ ਉਹਨੂੰ ਧੱਕਾ ਮਾਰਦਾ ਆਪਣੇ ਪਿਓ ਨੂੰ, ਕਦੇ ਪਿਓ ਧੱਕਾ ਮਾਰਦੇ ਆਪਣੇ ਪੁੱਤਰ ਨੂੰ ਵੀ ਮੈਂ ਖੜਨਾ, ਮੈਂ ਖੜਨਾ, ਇੱਕ ਦੂਜੇ ਤੋਂ ਮੂਹਰੇ ਹੋ ਕੇ ਖੜਦੇ ਆ। ਉਹ ਕਹਿੰਦੇ ਕਿਉਂ ਝਗੜਾ ਕਰ ਰਹੇ ਹੋ ਦੋਵੇਂ, ਅਸੀਂ ਤੇ ਇੱਕ, ਇੱਕ ਨੂੰ ਬੁਲਾਇਆ। ਹੁਣ ਪਿਤਾ ਨੇ ਆਖਿਆ, ਆਖਣ ਲੱਗਾ ਸੱਚੇ ਪਾਤਸ਼ਾਹ ਜਦੋਂ ਆ ਸਿੱਖ ਨੇ ਜਾ ਕੇ ਸੁਨੇਹਾ ਦਿੱਤਾ, ਉਹਨੇ ਕਿਸੇ ਦਾ ਨਾਮ ਨਹੀਂ ਲਿਆ ਵੀ ਗੁਰੂ ਸਾਹਿਬ ਜੀ ਨੇ ਕਿਹਨੂੰ ਬੁਲਾਇਆ, ਇਸ ਕਰਕੇ ਮੈਂ ਤੁਹਾਡੇ ਅੱਗੇ ਖੜਾ ਹੋਣਾ ਚਾਹੁੰਦਾ। ਆ ਪੁੱਤਰ ਮੇਰਾ ਝਗੜਾ ਕਰਦਾ ਮੇਰੇ ਨਾਲ, ਮੈਂ ਤੁਹਾਡਾ ਹੁਕਮ ਪਹਿਲਾਂ ਸੁਣਿਆ ਸੀ, ਇਸ ਕਰਕੇ ਮੇਰਾ ਹੱਕ ਬਣਦਾ ਨਿਸ਼ਾਨੇ ਅੱਗੇ ਖੜੇ ਹੋਣ ਦਾ। ਆ ਮੇਰਾ ਪੁੱਤਰ ਮੇਰੇ ਨਾਲ ਝਗੜਾ ਕਰਦਾ ਹੈ ਕਿ ਮੈਂ ਤੁਹਾਡੇ ਨਿਸ਼ਾਨੇ ਅੱਗੇ ਖੜਾ ਹੋਣਾ ਹੈ, ਪਰ ਇਹ ਮੇਰਾ ਪੁੱਤਰ ਇਹ ਨਿਸ਼ਾਨੇ ਅੱਗੇ ਜਿੱਦ ਕਰਦਾ ਖੜੇ ਹੋਣ ਦੀ, ਸੋ ਕਿਰਪਾ ਕਰਕੇ ਇਹ ਨਿਸ਼ਾਨਾ ਇਹ ਤੇ ਨਾ ਮੇਰੇ ਤੇ ਫੁੰਡ ਕੇ ਵੇਖੋ। ਪੁੱਤਰ ਨੇ ਕਿਹਾ, ਹੁਣ ਪਿਤਾ ਦੀ ਗੱਲ ਸੁਣ ਕੇ, ਜਦੋਂ ਪਿਤਾ ਦੀ ਗੱਲ ਸੁਣੀ ਨਾ ਪੁੱਤਰ ਨੇ ਵਿੱਚ ਟੋਕਦੇ ਹੋਏ ਕਿਹਾ ਉਹਨੇ, ਕਹਿੰਦਾ ਸਤਿਗੁਰੂ ਜੀ ਤੁਸੀਂ ਮੇਰੇ ਤੇ ਨਿਸ਼ਾਨਾ ਪਰਖੋ। ਕਿਉਂ? ਕਿਉਂਕਿ ਮੈਂ ਦੋ ਕਦਮ ਪਹਿਲਾਂ ਦੌੜ ਕੇ ਆਇਆ ਮੇਰੇ ਪਿਤਾ ਨਾਲੋਂ। ਆਖੋ ਸਤਨਾਮ। ਦੋ ਕਦਮ ਮੈਂ ਪਹਿਲਾਂ ਪਹੁੰਚ ਗਿਆ ਸੀ ਤੁਹਾਡੇ ਕੋਲ ਮੇਰੇ ਪਿਤਾ ਨਾਲੋਂ, ਫਿਰ ਮੇਰਾ ਹੱਕ ਬਣਦਾ। ਦੇਖੋ ਉਧਰ ਤੇ ਲੜ ਰਹੇ ਨੇ ਵੀ ਮੈਂ ਅੱਗੇ ਹੋਣਾ, ਮੈਂ ਅੱਗੇ ਹੋਣਾ। ਡੱਲਾ ਹੈਰਾਨ ਹੋ ਗਿਆ। ਦੋਹਾਂ ਪਿਓ ਪੁੱਤਰ ਸਤਿਗੁਰੂ ਪਾਤਸ਼ਾਹ ਜੀ ਦੇ ਨਿਸ਼ਾਨੇ ਅੱਗੇ ਖੜੇ ਹੋਣ ਵਾਸਤੇ ਇੱਕ ਦੂਜੇ ਤੋਂ ਉਤਸ਼ਾਹ ਨੇ, ਜਿੱਦ ਕਰ ਰਹੇ ਨੇ। ਸਤਿਗੁਰੂ ਜੀ ਕਹਿੰਦੇ ਕਹਿੰਦੇ ਚੰਗਾ ਇਦਾਂ ਕਰੋ, ਦੋਨੇ ਖੜ ਜਾਓ, ਦੋਨੇ ਖੜ ਜਾਓ, ਦੋਨਾਂ ਵਿੱਚ ਦੀ ਲੰਘਾ ਦਿੰਦਾ ਗੋਲੀ। ਆਖੋ ਸਤਨਾਮ। ਦੋਨੇ ਖੜ ਗਏ। ਗੁਰੂ ਸਾਹਿਬ ਜੀ ਨੇ ਸਿਰ ਦੇ ਉੱਪਰ ਦੀ ਗੋਲੀ ਲੰਘਾ ਦਿੱਤੀ ਤੇ ਗੁਰਮੁਖ ਪਿਆਰਿਓ ਬੰਦੂਕ ਧਰ ਦਿੱਤੀ ਸਤਿਗੁਰਾਂ ਨੇ। ਕਹਿੰਦੇ ਡੱਲਿਆ, ਉਹ ਕਹਿੰਦੇ ਵੇਖ ਕੋਈ ਐਡੇ ਵੱਡੇ ਬਹਾਦਰ ਯੋਧੇ ਮੇਰੇ ਨਾਲ ਸੀ, ਉਹ ਜਿਹੜੇ ਤੂੰ ਕਹਿੰਦਾ ਸੀ ਨਾ ਵੀ ਮੇਰੇ ਯੋਧੇ ਨੇ, ਉਹਨਾਂ ਨੇ ਭੱਜ ਜਾਣਾ ਸੀ, ਵੇਖ ਉਹ ਭੱਜ ਗਏ। ਮੇਰੇ ਨਾਲ ਉਹ ਰਹੇ ਨੇ ਜਿਹੜੇ ਬਿਨਾਂ ਤਨਖਾਹ ਤੋਂ ਰਹੇ ਨੇ। ਆਖੋ ਸਤਨਾਮ। ਤੂੰ ਤਾਂ ਤਨਖਾਹੀਏ ਰੱਖੇ ਹੋਏ ਨੇ, ਤਨਖਾਹ ਦਿੰਦਾ, ਪਰ ਮੇਰੇ ਨਾਲ ਬਿਨਾਂ ਤਨਖਾਹ ਤੋਂ ਲੜੇ ਨੇ, ਬਿਨਾਂ ਤਨਖਾਹੋਂ ਰਹੇ ਨੇ। ਤੇਰੇ ਜਿਹੜੇ ਬਹਾਦਰ ਸੂਰਮੇ ਯੋਧੇ ਤੂੰ ਕਹਿੰਦਾ ਸੀ, ਉਹ ਤਾਂ ਮੌਤ ਤੋਂ ਡਰਦੇ ਕਾਇਰ ਹੋ ਕੇ ਖਿਸਕ ਗਏ। ਅਸੀਂ ਉਹਨਾਂ ਨੂੰ ਮਾਰਨ ਥੋੜਾ ਲੱਗੇ ਸੀ, ਅਸੀਂ ਤੇ ਪਰਖਣਾ ਸੀ, ਪਰ ਉਹ ਮਰਨ ਦੀਆਂ ਗੱਲਾਂ ਸੁਣ ਕੇ ਭੱਜ ਹੀ ਗਏ। ਐਸੇ ਡਰਪੋਕ ਉਹ ਤੇਰੇ ਯੋਧੇ ਰਨ ਨੂੰ ਛੱਡ ਕੇ ਬੰਦੂਕਾਂ ਤੇ ਤੀਰਾਂ ਦੇ ਵਾਰਾਂ ਨੂੰ ਕਿੱਥੇ ਉਹ ਸਹਾਰ ਸਕਦੇ? ਸਗੋਂ ਆਪ ਵੀ ਭੱਜ ਜਾਂਦੇ ਤੇ ਹੋਰਾਂ ਨੂੰ ਵੀ ਭਜਾ ਕੇ ਲੈ ਜਾਂਦੇ। ਇਹ ਸਾਡੇ ਪਾਸ ਮਹਾਬਲੀ ਯੋਧੇ ਨੇ, ਇਹਨਾਂ ਨੇ ਜੰਗ ਵਿੱਚ ਲੱਖਾਂ ਤੁਰਕਾਂ ਨੂੰ ਮਾਰ ਦਿੱਤਾ। ਇਹ ਬਚਨ ਸੁਣ ਕੇ ਡੱਲੇ ਦਾ ਹੰਕਾਰ ਦੂਰ ਹੋ ਗਿਆ, ਹੱਥ ਜੋੜ ਲਏ, ਸਤਿਗੁਰੂ ਜੀ ਤੁਹਾਡੀਆਂ ਤੁਸੀਂ ਜਾਣਦੇ ਹੋ। ਆਖੋ ਸਤਨਾਮ।
ਤੇ ਅਗਲੀ ਕਥਾ ਆ ਰਹੀ ਹੈ। ਇੱਥੇ ਹੁਣ ਤਲਵੰਡੀ ਵਿੱਚ ਡੇਰਾ ਲਾਇਆ ਗੁਰੂ ਸਾਹਿਬ ਨੇ। ਹੁਣ ਤਲਵੰਡੀ ਦੀ ਸਾਰੀ ਕਥਾ ਅੱਗੇ ਆਵੇਗੀ, ਤਲਵੰਡੀ ਸਾਹਿਬ ਦੀ, ਦਮਦਮਾ ਸਾਹਿਬ ਦੀ, ਤਖਤ ਦਮਦਮਾ ਸਾਹਿਬ। ਉਹ ਧਿਆਨ ਨਾਲ ਸੁਣਿਓ, ਕਿਉਂਕਿ ਸਾਡੇ ਤਖਤ ਨੇ ਇਹ ਇਹ ਇਹਦੀ ਕਥਾ ਜ਼ਰੂਰ ਸਾਨੂੰ ਇਹਦੇ ਬਾਰੇ ਨੌਲੇਜ ਚਾਹੀਦੀ ਹੈ ਤਖਤ ਬਾਰੇ। ਪੰਜ ਤਖਤ ਨੇ, ਇੱਕ ਇਹ ਵੀ ਤਖਤ ਹੈ ਦਮਦਮਾ ਸਾਹਿਬ। ਸੋ ਰਹਿੰਦੀਆਂ ਕਥਾਵਾਂ ਸਰਵਣ ਕਰੋ। ਅਗਲੀ ਕਥਾ ਹੈ ਜੋ ਦਿੱਲੀ ਤੋਂ ਸਰਸਾ ਨਦੀ ਤੇ ਵਿਛੋੜੇ ਤੇ ਦਿੱਲੀ ਵੱਲ ਚਲੀਆਂ ਗਈਆਂ ਸਨ ਮਾਤਾਵਾਂ, ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ, ਤੇ ਉਹ ਦੋਵੇਂ ਮਾਤਾਵਾਂ ਦਿੱਲੀ ਤੋਂ ਆ ਗਈਆਂ ਸਤਿਗੁਰਾਂ ਦੇ ਕੋਲ, ਇੱਥੇ ਤਲਵੰਡੀ ਆਈਆਂ। ਇਹ ਅਗਲੀ ਕਥਾ ਹੈ, ਰਹਿੰਦੀਆਂ ਕਥਾਵਾਂ ਸਰਵਣ ਕਰੋ। ਤੇ ਅਗਲੀ ਕਥਾ ਤਲਵੰਡੀ ਸਾਹਿਬ ਜਾ ਕੇ ਗੁਰੂ ਸਾਹਿਬ ਜੀ ਨੇ ਕਮਰ ਕਸਾ ਖੋਲ੍ਹਣਾ ਯੁੱਧ ਦਾ। ਇੱਥੇ ਯੁੱਧ ਦਾ ਕਮਰ ਕਸਾ ਖੋਲ੍ਹਿਆ ਸਤਿਗੁਰੂ ਜੀ ਨੇ। ਇਦੋਂ ਬਾਅਦ ਇਹ ਇਹ ਸਥਾਨ ਦਾ ਨਾਮ ਦਮਦਮਾ ਸਾਹਿਬ ਦੋ ਕਾਰਨਾਂ ਕਰਕੇ ਹੈ। ਇੱਕ ਕਾਰਨ ਹੈ ਕਿ ਗੁਰੂ ਸਾਹਿਬ ਜੀ ਨੇ ਇੱਥੇ ਕਮਰ ਕਸਾ ਖੋਲ੍ਹਿਆ ਆ ਕੇ ਯੁੱਧ ਦਾ, ਤੇ ਇੱਕ ਇਹ ਵੀ ਕਿਹਾ ਜਾਂਦਾ ਹੈ ਕਿ ਸਤਿਗੁਰਾਂ ਨੇ ਇੱਥੇ ਆ ਕੇ ਦਮ ਲਿਆ, ਆਖੋ ਸਤਨਾਮ। ਤਾਂ ਕਰਕੇ ਇਹ ਅਸਥਾਨ ਦਾ ਨਾਮ ਹੈ ਦਮਦਮਾ ਸਾਹਿਬ। ਦਮ ਲਿਆ ਇੱਥੇ ਆ ਕੇ ਯੁੱਧਾਂ ਤੋਂ। ਇਦੋਂ ਬਾਅਦ ਯੁੱਧ ਨਹੀਂ ਕੀਤਾ ਸਤਿਗੁਰਾਂ ਨੇ, ਜੰਗ ਨਹੀਂ ਕੀਤਾ ਇਦੋਂ ਬਾਅਦ। ਸੋ ਅਗਲੀ ਕਥਾ ਇਹ ਵਿਸਥਾਰ ਨਾਲ ਸਰਵਣ ਕਰਿਓ। ਧੰਨਵਾਦ ਸਾਰੀਆਂ ਸੰਗਤਾਂ ਦਾ ਜੋ ਕਿ ਗੁਰੂ ਕੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ, ਜੀਵਨ ਸਫਲਾ ਕੀਤਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।